ਜਾਨਵਰ ਰੱਖਣ ਦਾ ਤੇ ਲਿਆ ਕੇ ਬੰਨ ਤੇ ਪੁੱਛਿਆ ਹੈ ਹੀ ਨਾ ਇਹਨੂੰ। ਤੇ ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਜਿਹੜਾ ਆਪਾਂ ਤੁਹਾਨੂੰ ਆਹ ਦਿਖਾਵਾਂਗੇ ਵਛੇਰੀ ਵੀਰੇ, ਕੀ ਆ ਬਾਈ ਇਹਦਾ ਨਾਂ?
ਇਹਦਾ ਸੁੰਦਰਾ।
ਇਹਦਾ ਨਾਂ ਹੈਗਾ ਵੀਰੇ ਸੁੰਦਰਾ। ਤੇ ਇਹ ਜਿਹੜਾ ਤੁਹਾਨੂੰ ਮੈਂ ਇਹਦੀ ਸ਼ਾਰਟਸ ਵੀ ਪਾਇਆ ਸੀ ਆਪਾਂ, ਇਹ ਜਿਹੜਾ ਹੈਗਾ ਘੋੜਾ ਪਟਵਾਰੀ, ਉਹਦੀ ਇਹ ਧੀ ਆ। ਤੇ ਆਪਣਾ ਬਾਈ ਗੁਰਸਾਹਿਬ ਬਾਈ ਜਿਹੜਾ ਇਹ ਬਾਈ ਨਿੱਤ ਇਹਦੇ ਮਤਲਬ ਆਹ ਹੈਗਾ ਵਾਲ ਵੂਲ ਜਿਹੜੇ ਹੈਗਾ ਸੈੱਟ ਕਰਦਾ। ਇਹ ਕੀ ਕਹਿੰਦੇ ਬਈ ਇਹਨੂੰ?
ਇਹ ਬੁਰਸ਼ ਕਹਿੰਦੇ ਆ ਤੇ ਉਹ ਖਰਖਰਾ ਕਹਿੰਦੇ ਆ ਜਿਹੜਾ ਪਿਆ।
ਖਰਖਰਾ ਆਵੇ ਆਹ ਹਾਂ ਆਹ ਜਿਹੜਾ ਟੂਲ ਆ, ਆ ਇਹਦੀ ਮਦਦ ਦੇ ਨਾਲ ਇਹ ਜਿਹੜੀ ਹੈਗੇ ਆ ਵਾਲ ਉਹ ਜਿਹੜੇ ਝੜਨੇ ਹੁੰਦੇ ਝੜ ਜਾਂਦੇ ਆ। ਤੇ ਬਾਕੀ ਇਹਦਾ ਐਂ ਵੀ ਹੁੰਦਾ ਵੀ ਜਿਵੇਂ ਇਹਨੂੰ ਆਰਾਮ ਮਿਲਦਾ ਵਾ, ਗਰਮੀ ਗੁਰਮੀ ਜ਼ਿਆਦਾ ਵਾ, ਸਕਿਨ ਇਹਦੀ ਵਧੀਆ ਰਹਿੰਦੀ ਆ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਆ ਮੂੰਗੀ ਦਾ ਭੋ ਖਾਂਦਾ ਏ।
ਇਹ ਨੀਰਾ ਮੂੰਗਫਲੀ ਦਾ।
ਅੱਛਾ ਇਹ ਮੂੰਗ, ਹਾਂ ਇਹ ਮੂੰਗਫਲੀ ਦਾ ਨੀਰਾ ਜਿਹੜਾ ਤੇ ਇਹ ਖਾਂਦੇ, ਇਹਨਾਂ ਦੀ ਖੁਰਾਕ ਜਿਹੜੀ ਮੇਨ ਇਹ ਆ। ਆਵੇ ਦੇਖੋ ਖਾਂਦਾ ਏ। ਕੀ ਆ ਇਹ ਦੰਦੀ ਵੀ ਵੱਢਦਾ ਹੁੰਦਾ, ਕੱਲ੍ਹ ਇਹਨੇ ਦੰਦੀ ਵੱਢੀ ਮੇਰੇ। ਆਵੇ ਦੰਦੀ ਵੱਢ, ਚੱਕ ਇੱਧਰ, ਬਸ ਬਸ ਦੰਦੀ ਨਹੀਂ ਵੱਢਣੀ। ਸੁੰਦਰਾ ਤੇ ਬਹੁਤ ਸਿਆਣੀ ਵਛੇਰੀ ਹੈ। ਇੱਕ ਉਹ ਪਰੇ ਖੜੀ ਤੁਸੀਂ ਦੇਖ ਸਕਦੇ ਹੋ। ਕੁਛ ਦਿਨ ਪਹਿਲਾਂ ਜਿਹੜਾ ਇਹਨਾਂ ਦੇ ਖੁਰੀਆਂ ਲਵਾਈਆਂ ਸੀ ਆਪਾਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਦਾ ਐਂ ਮਤਲਬ ਦੇਖਭਾਲ ਚੰਗੀ ਤਰ੍ਹਾਂ ਕਰ ਕਰੀਏ ਤੇ ਫੇਰ ਹੀ ਫਾਇਦਾ ਜਾਨਵਰ ਰੱਖਣ ਦਾ। ਤੇ ਲਿਆ ਕੇ ਬੰਨ ਤੇ ਪੁੱਛਿਆ ਹੈ ਹੀ ਨਾ, ਫੇਰ ਇਹਦਾ ਕੋਈ ਫਾਇਦਾ ਨਹੀਂ ਬਈ। ਇਸ ਤਰ੍ਹਾਂ ਮਤਲਬ ਆਪਾਂ ਇਹਨਾਂ ਨੂੰ ਪੂਰੀ ਧਿਆਨ ਰੱਖੇ ਹਰ ਇੱਕ ਚੀਜ਼ ਦਾ, ਪਾਣੀ ਧਾਣੀ ਦਾ ਧਿਆਨ, ਨੀਰੇ ਦਾ ਧਿਆਨ, ਹੋਰ ਜਿਹੜਾ ਹਰ ਇੱਕ ਚੀਜ਼ਾਂ ਦਾ। ਫੀਡ ਪਾਉਂਦੇ ਨੇ ਬਾਈ ਇਹਨੂੰ?
ਕਿਵੇਂ?
ਫੀਡ ਕਿਹੜੀ ਫੀਡ ਖਾਂਦਾ ਏ?
ਹਾਂ। ਇਹਨੇ ਇੱਕ ਵੀ ਚੋਕਰ ਪਾਈਦਾ, ਪਹਿਲਾਂ ਪਾਈ ਦੀ ਫੀਡ, ਹੁਣ ਉਹ ਲੈ ਕੇ ਆਉਣ ਵਾਲੀ ਆ।
ਲੈ ਕੇ ਆਉਣ ਵਾਲੇ ਖਤਮ ਹੋ ਗਈ ਆ। ਇਹ ਫੀਡ ਖਾਂਦੀ ਆ, ਚੋਕਰ ਵੀ ਖਾਂਦੀ ਆ ਸ਼ੇਰੀ। ਤੇ ਆਹ ਤੁਸੀਂ ਦੇਖ ਸਕਦੇ ਆ ਨੀਰਾ ਜਿਹੜਾ ਇਹਦਾ ਹੈਗਾ ਮੂੰਗਫਲੀ ਦਾ, ਮੂੰਗਫਲੀ ਦਾ ਭੋ ਜਿਹਾ ਹੁੰਦਾ ਵਾ, ਇਹ ਖਾ ਜਾਂਦੀ ਆ। ਦੇਖ ਸਕਦੇ ਹੋ ਬਹੁਤ ਹੀ ਨਾਮੀ ਘੋੜਾ ਜਿਹੜਾ ਉਹਦੀ ਇਹ ਧੀ ਹੈ ਵੀਰੇ। ਤੇ ਤੁਹਾਨੂੰ ਇੱਧਰ ਆਪਾਂ ਦੂਜੀ ਵੀ ਦਿਖਾਉਂਦੇ ਹਾਂ ਘੋੜੀ, ਵਲੋਗਿੰਗ ਹੋ ਰਹੀ ਹੈ। ਕੀ ਆ?
ਇਹ ਕਿਹੜੀ ਕਿਹੜੀ ਨਸਲ ਦੀ ਆ ਇਹ?
ਮਾਰਵਾੜੀ ਹੈ।
ਇਹ ਵੀ ਮਾਰਵਾੜੀ ਆ।
ਹੂੰ।
ਕੀ ਆ ਇਹਦੀ? ਇਹ ਹਾਈਟ ਸੂਣ ਵਾਲੀ ਲੱਗਦੀ ਘੋੜੀ ਮੈਨੂੰ।
ਗੱਭਣ ਆ।
ਗੱਬਣ ਗੱਬਣ, ਹਾਂ, ਘੈਂਟ ਆ ਘੋੜੀ ਇਹ ਵੀ। ਇਹਦੀ ਸਵਾਰੀ ਕਰ ਲਾ ਹੁਣ?
ਨਹੀਂ,
ਕਿਉਂ ਕਰਾਉਂਦੀ ਨੀ ਗੀ?
ਇੱਕ ਇਹਦੀ ਚਾਲ ਚੂਲ ਕਢਾ ਕੇ ਕਰਾਂਗੇ ਨਾ।
ਨਹੀਂ, ਜਦੋਂ ਹੁਣ ਇਹਦੇ ਉੱਤੇ ਐਂ ਮਾਰੂ ਸੱਟ।
ਨਹੀਂ ਤਾਂ ਉਵੇਂ ਤਾਂ ਸੱਟ ਮਾਰੂਗੀ। ਹਾਂ, ਨਾਲੇ ਆਰ ਦੇ ਵੱਜੂਗੀ।
ਹਾਂ, ਇਹ ਲੱਤ ਕਾਹਤੋਂ ਚੱਕਦੀ ਹੈ ਬੱਬਾ?
ਜਿਹੜੀ
ਇੱਧਰ ਲੱਤ ਕਾਹਤੋਂ ਚੱਕਦੀ ਆ? ਕੋਈ ਖੜੀ ਆ?
ਭਾਰ ਨਹੀਂ ਨਾ ਦਿੱਤਾ ਜਾਂਦਾ ਕਈ ਵਾਰ, ਸਾਹ ਲੈ ਲੈਂਦੇ ਹੁੰਦੇ ਆ।
ਹੂੰ, ਅੱਛਾ, ਹਾਂ ਹਾਂ, ਓਕੇ ਓਕੇ, ਠੀਕ ਆ ਠੀਕ ਆ, ਸਹੀ ਆ।
ਔਰ ਵਾਰੀ ਵਾਰੀ ਚੇਂਜ ਕਰਦੀ ਆ।
ਹਾਂ, ਕਦੇ ਉਧਰ ਲੱਤ ਤੇ ਹੋ ਜਾਂਦੀ ਆ, ਕਦੇ ਉਧਰ ਲੱਤ ਤੇ ਹੋ ਜਾਂਦੀ ਆ। ਇਹ ਉਹਦੇ ਵਰਗੀ ਜਿਹੜੀ ਘੋੜੀ ਪਹਿਲਾਂ ਨਹੀਂ ਵੇਚੀ ਹੈਗੀ ਹੈ ਨਾ?
ਹਾਂ ਹਾਂ ਹਾਂ, ਬਾਈ ਦੀ ਖੜਨੀ ਖੁੜਨੀ ਬਾਹਲੀ ਘੈਂਟ ਨਾ।
ਹਾਂ, ਤੁਹਾਡੇ ਵਾਲੇ ਜਿਹੜਾ YouTube channel ਆ ਉਹਦਾ ਮੁੰਡੇ ਦਾ, ਉਹ ਤੇ ਤੁਹਾਡੀਆਂ ਵੀਡੀਓ ਬਹੁਤ ਆ ਹਨਾ?
ਹਾਂ,
ਹਾਂ, ਇੱਕ ਵੇਲੇ ਕੱਲ੍ਹ ਰਾਤ ਵੇਖੀਆਂ ਸੀ ਮੈਂ। ਹੂੰ ਹੂੰ ਬਹੁਤ ਘੈਂਟ ਤੇ ਘੋੜੀ ਯਾਰ। ਕਿੰਨੇ ਵਾਰੀ ਸੂਈ ਹੈ
ਪਹਿਲਾ ਸੂਆ ਹੀ ਆ ਜੀ।
ਇਹ? ਪਹਿਲੇ ਸੂਆ ਇਹਦਾ?
ਹੂੰ।
ਅੱਛਾ ਜੀ, ਹਾਈਟ ਉਹਦੇ ਨਾਲ ਜ਼ਿਆਦਾ ਲੱਗਦੀ ਆ। ਕੀ ਆ
ਅੰਦਰ ਛੱਡ ਲਈ ਦੋ ਮਿੰਟ, ਮੈਂ ਲੈ ਕੇ ਜਾਣਾ।
ਇਹ? ਇਹ ਕਿੰਨਾ ਦੀ ਆ ਹੈ ਬਾਈ?
ਵੱਡੀ ਲੈ ਕੇ ਜਾਣੀ ਆ।
ਇਹ ਕਿੱਧਰ ਦੀ ਆ? ਕਿਹੜੇ ਬੰਦੇ ਦੀ ਹੈ?
ਬਾਈ ਜਗਸੀਰ ਸਿੰਘ ਦੀ।
ਉਹ ਕਿਹੜਾ ਹੈ
ਕਿਹੜਾ ਆਇਆ ਸੀ ਬਾਈ?
ਜਿਹੜਾ ਪੱਥਰ ਬਾਰੇ ਪੁੱਛਦਾ ਹੈਗਾ?
ਹਾਂ ਹਾਂ।
ਅੱਛਾ, ਇਹ ਉਹਦੀ ਆ। ਠੀਕ ਆ ਠੀਕ ਆ। ਸਾਰਿਆਂ ਕੋਲੇ ਤੁਹਾਡੇ ਕੋਲੇ ਘੋੜੇ?
ਹਾਂਜੀ।
ਤਕਰੀਬਨ ਸਾਰਿਆਂ ਕੋਲੇ। ਇੱਕ ਇੱਧਰ ਜੇ ਵੀ ਆ, ਇੱਧਰ ਕਿਹਦੇ ਕੋਲੇ ਚਿੱਟੇ ਰੰਗ ਦਾ ਘੋੜਾ?
ਨਹੀਂ, ਉਹ ਉਹ ਵਿਸ਼ੇਰੀ ਆ।
ਉਹ ਵੀ ਸ਼ੇਰੀ ਆ ਉਹ।
ਹਾਂ,
ਸਾਡੇ ਸਵੇਰੇ ਦੇਖਿਆ ਸੀ ਬਾਈ ਕੋਲੇ ਸੀਗੀ।
ਉਹ ਨੁਕਰੀ ਵਿਸ਼ੇਰੀ ਆ।
ਨੁਗਰੀ ਆ, ਹਾਂ। ਸਵੇਰੇ ਹੀ ਆਈ ਜਾਂਦੇ ਇਹਦੇ ਬਾਈ ਲੈ ਕੇ ਜਾਂਦਾ ਉਹਨੂੰ ਪਰੇ ਨੂੰ ਸਵੇਰੇ ਸਵੇਰੇ ਹੀ।
ਹੂੰ।
ਠੀਕ ਆ। ਇਹਦਾ ਨਾਂ ਕੀ ਆ?
ਇਹਦਾ ਨਾਂ ਲਾਡੋ।
ਅੱਛਾ, ਇਹ ਆ ਲਾਡੋ। ਠੀਕ ਆ ਠੀਕ ਆ, ਇਹਦੀ ਪਾਈ ਸੀ ਸਟੋਰੀ। ਹਾਂ ਲਾਡੋ, ਇੱਧਰ ਆ। ਕੀ ਆ, ਨਦੀ ਤਾਂ ਨਹੀਂ ਵੱਢਦੀ? ਕਈ ਘੋੜੇ ਬਹੁਤ ਤੜਾਉਂਦੇ ਹਨਾ।
ਇੱਥੋਂ ਵੱਢਦੇ, ਇੱਥੋਂ ਜੀ।
ਜੇ ਇੱਥੇ ਹੱਥ ਲੱਗ ਜਾਂਦਾ।
ਹਾਂ ਹਾਂ।
ਅੱਛਾ, ਦੰਦ ਕਹਿੰਦੇ ਤੇ ਕਾਫੀ ਉਹ ਹੁੰਦੇ ਆ ਖਤਰਨਾਕ।